ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਨੂੰ ਸ਼ੂਗਰ ਹੈ ਔਰ ਤੁਹਾਨੂੰ ਜੋੜਾਂ 'ਚ ਦਰਦ ਰਹਿੰਦਾ ਹੈ, ਗੋਡਿਆਂ 'ਚ ਦਰਦ ਰਹਿੰਦਾ ਹੈ, ਮੋਢਿਆਂ 'ਚ ਦਰਦ ਰਹਿੰਦਾ ਹੈ ਔਰ ਤੁਸੀਂ ਸੈਰ ਨਹੀਂ ਕਰ ਪਾਉਂਦੇ, ਪਰ ਤੁਹਾਡੀ ਸ਼ੂਗਰ ਦਾ ਲੈਵਲ ਕੰਟਰੋਲ 'ਚ ਨਹੀਂ ਆ ਰਿਹਾ, ਸ਼ੂਗਰ ਵੱਧਦੀ ਜਾ ਰਹੀ ਹੈ, ਤਾਂ ਆਪਾਂ ਕਿਹੜੀਆਂ ਸੱਤ ਕਸਰਤਾਂ ਆਸਾਨ ਘਰ ਦੇ ਵਿੱਚ ਹੀ, ਆਪਣੇ ਕਮਰੇ ਦੇ ਵਿੱਚ ਹੀ ਕਰ ਸਕਦੇ ਹਾਂ, ਤੁਹਾਡੇ ਲਈ ਅੱਜ ਉਹ ਲੈ ਕੇ ਆਏ ਹਾਂ। ਮੋਸਟਲੀ ਸਾਰੇ ਡਾਕਟਰ ਕਹਿੰਦੇ ਨੇ ਵੀ ਅਗਰ ਤੁਸੀਂ ਸ਼ੂਗਰ ਨੂੰ ਕੰਟਰੋਲ ਕਰਨਾ ਤਾਂ ਐਕਸਰਸਾਈਜ਼ ਕਰੋ, ਸੈਰ ਕਰੋ, ਤਾਂ ਹੀ ਤੁਹਾਡੀ ਜਿਹੜੀ ਸ਼ੂਗਰ ਹੈ ਉਹ ਕੰਟਰੋਲ 'ਚ ਆ ਸਕਦੀ ਹੈ। ਪਰ ਆਪਣੇ ਜੋੜਾਂ 'ਚ ਦਰਦ ਹੈ, ਆਪਣੇ ਗੋਡੇ ਦੁਖਦੇ ਹੈ, ਆਪਾਂ ਨੂੰ ਤਾਂ ਬਾਥਰੂਮ ਜਾਣਾ ਔਖਾ ਹੋਇਆ ਪਿਆ, ਆਪਾਂ ਸੈਰ ਕਿੱਥੋਂ ਕਰ ਸਕਦੇ ਹਾਂ? ਸੋ ਘਬਰਾਓ ਨਾ, ਤੁਹਾਡੇ ਲਈ ਬੜੀ ਮਿਹਨਤ ਨਾਲ ਸੱਤ ਤੋਂ ਅੱਠ ਕਸਰਤਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਤੁਸੀਂ ਇਹ ਕਸਰਤਾਂ ਰੋਜ਼ਾਨਾ ਕਰਨੀਆਂ ਨੇ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ, ਆਪਣੇ ਕਮਰੇ 'ਚ ਹੀ ਕਰਨੀਆਂ ਔਰ ਧਿਆਨ ਨਾਲ ਕਰਨੀਆਂ। ਤੁਸੀਂ ਦੇਖੋਗੇ ਤੁਹਾਡਾ ਜੋ ਸ਼ੂਗਰ ਦਾ ਲੈਵਲ ਹੈ ਉਹ ਕੰਟਰੋਲ 'ਚ ਰਹਿਣਾ ਸ਼ੁਰੂ ਹੋ ਜਾਏਗਾ ਦਸ ਦਿਨਾਂ ਦੇ ਅੰਦਰ ਅੰਦਰ। ਇੱਕ ਗੱਲ ਹੋਰ, ਤੁਸੀਂ ਮਿੱਠੇ ਤੋਂ ਬਹੁਤ ਜ਼ਿਆਦਾ ਪਰਹੇਜ਼ ਕਰਨਾ, ਮਿੱਠਾ ਬਿਲਕੁਲ ਨਹੀਂ ਖਾਣਾ, ਕਿਉਂਕਿ ਅਗਰ ਆਪਾਂ ਘੱਟ ਤੋਂ ਘੱਟ ਮਿੱਠਾ ਵੀ ਖਾਵਾਂਗੇ ਤਾਂ ਵੀ ਆਪਣੇ ਲਈ ਉਹ ਨੁਕਸਾਨਦੇਹ ਹੈ। ਮਿੱਠੇ ਦੀ ਬਿਲਕੁਲ ਹੀ ਜ਼ੀਰੋ ਕਰ ਦਿਓ, ਮਾਈਨਸ ਹੀ ਕਰ ਦਿਓ ਵੀ ਅੱਜ ਤੋਂ ਬਾਅਦ ਆਪਾਂ ਮਿੱਠਾ ਨਹੀਂ ਖਾਣਾ। ਜ਼ਿਆਦਾਤਰ ਹੁੰਦਾ ਕੀ ਹੈ, ਜਦੋਂ ਆਪਾਂ ਤੁਰਦੇ ਨਹੀਂ, ਆਪਣਾ ਜੋ ਗਲੂਕੋਜ਼ ਲੈਵਲ ਹੈ ਉਹ ਬਾਡੀ 'ਚ ਵਧਣਾ ਸ਼ੁਰੂ ਹੋ ਜਾਂਦਾ ਹੈ। ਜਦੋਂ ਆਪਾਂ ਤੁਰਦੇ ਹਾਂ, ਆਪਾਂ ਸੈਰ ਕਰਦੇ ਹਾਂ, ਆਪਾਂ ਕਸਰਤ ਕਰਦੇ ਹਾਂ, ਤਾਂ ਗਲੂਕੋਜ਼ ਲੈਵਲ ਨੈਚੁਰਲੀ ਡਾਊਨ ਹੋਣਾ ਸ਼ੁਰੂ ਹੋ ਜਾਂਦਾ। ਸੋ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੂਗੀ, ਐਂਡ ਤੱਕ ਜ਼ਰੂਰ ਦੇਖਿਓ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ ਔਰ ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ। ਔਰ ਸਾਡਾ ਫੇਸਬੁੱਕ ਤੇ ਵੀ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ। ਔਰ ਸਾਡਾ ਸਨੈਪਚੈਟ ਤੇ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ ਤੇ ਸਾਨੂੰ ਤੁਸੀਂ ਉੱਥੇ ਵੀ ਡੇਲੀ ਆਪਣੇ ਜੋ ਅਪਡੇਟਸ ਨੇ ਉੱਥੋਂ ਤੁਸੀਂ ਲੈ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀਆਂ ਸ਼ੂਗਰ ਨੂੰ ਕੰਟਰੋਲ ਕਰਨ ਵਾਲੀਆਂ, ਘਰ ਦੇ ਵਿੱਚ ਕਰਨ ਵਾਲੀਆਂ, ਕਮਰੇ ਦੇ ਵਿੱਚ ਕਰਨ ਵਾਲੀਆਂ ਆਸਾਨ ਕਸਰਤ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਸ਼ੁਰੂ ਕਰਨ ਲੱਗੇ ਹਾਂ ਅੱਜ ਦੀਆਂ ਕਸਰਤਾਂ। ਤੁਹਾਨੂੰ ਕੀ ਚਾਹੀਦਾ? ਇੱਕ ਚਾਹੀਦੀ ਹੈ ਖੁੰਡੀ, ਘਰ ਦੇ ਵਿੱਚ ਹੁੰਦੀ ਹੋਈ ਆਪਣੇ, ਨਹੀਂ ਹੋਏਗੀ ਤੁਸੀਂ ਕੋਈ ਵੀ ਸੋਟੀ ਲੈ ਸਕਦੇ ਹੋ। ਔਰ ਇੱਕ ਤੁਹਾਨੂੰ ਚਾਹੀਦਾ ਹੈ ਆਪਣਾ ਫੋਮ ਰੋਲਰ ਜਾਂ ਤੌਲੀਏ ਨਾਲ ਬਣਾਇਆ ਹੋਇਆ ਰੋਲ, ਔਰ ਇੱਕ ਤੁਹਾਨੂੰ ਚਾਹੀਦਾ ਹੈ ਸਰਾਣਾ। ਬਸ ਇੰਨੀਆਂ ਚੀਜ਼ਾਂ ਚਾਹੀਦੀਆਂ ਨੇ। ਇਹ ਸਾਰੀਆਂ ਚੀਜ਼ਾਂ ਹਰ ਇੱਕ ਦੇ ਘਰ ਦੇ ਵਿੱਚ ਹੁੰਦੀਆਂ ਨੇ। ਸੋ ਜਿਹੜੀ ਨੰਬਰ ਇੱਕ ਐਕਸਰਸਾਈਜ਼ ਆਪਾਂ ਕਰਨੀ ਹੈ, ਉਹ ਆਪਾਂ ਕਰਨੀ ਹੈ ਜਿਹੜੀ ਆਪਾਂ ਕੁਰਸੀ ਨੂੰ ਇੱਥੋਂ ਪਕੜ ਲੈਣਾ ਔਰ ਢੋਅ ਲਾ ਕੇ ਨਹੀਂ ਬੈਠਣਾ, ਨੋ, ਅੱਗੇ ਹੋ ਕੇ ਬੈਠਾਂਗੇ ਔਰ ਪੈਰ ਬਿਲਕੁਲ ਸਿੱਧੇ। ਇੱਥੇ ਆਪਾਂ ਕਰਾਂਗੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਸ ਕਸਰਤ ਦਾ ਕੀ ਫਾਇਦਾ? ਆਪਣੇ ਹਿੱਪ ਦੇ ਮਸਲਸ, ਆਪਣੇ ਗੋਡਿਆਂ ਦੇ ਮਸਲਸ, ਕੁਆਡਰੀਸੈਪ ਔਰ ਆਪਣੇ ਟ੍ਰਾਈਸੈਪਸ, ਇਹਨਾਂ ਦਾ ਜ਼ੋਰ ਲੱਗੇਗਾ ਔਰ ਆਪਣਾ ਜੋ ਸ਼ੂਗਰ ਲੈਵਲ ਵੱਧਦਾ ਹੈ ਉਹਨੂੰ ਇਹ ਚੀਜ਼ਾਂ ਘੱਟ ਕਰਨਗੀਆਂ। ਦੁਬਾਰਾ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। ਧਿਆਨ ਰਹੇ, ਇਹ ਨਹੀਂ ਵੀ ਇਹਦੇ ਸਾਰਾ ਭਾਰ ਦੇ ਦੇਣਾ, ਆਪਾਂ ਇਹਨੂੰ ਫੜ ਕੇ ਰੱਖਣਾ ਔਰ ਅੱਗੇ ਹੋ ਕੇ ਬੈਠਾਂਗੇ ਔਰ ਇੱਦਾਂ ਇੱਦਾਂ ਕਰਨਾ। ਇਹ ਹੋ ਗਈ ਤੁਹਾਡੀ ਪਹਿਲੀ ਐਕਸਰਸਾਈਜ਼। ਹੁਣ ਜਿਹੜੀ ਦੂਸਰੀ ਕਸਰਤ ਆ, ਅੱਗੇ ਬੈਠ ਜਾਂਗੇ ਔਰ ਇਹਦੇ ਵਿੱਚ ਆਪਾਂ ਕੀ ਕਰਾਂਗੇ, ਕੁਰਸੀ ਨੂੰ ਇੱਥੇ ਫੜ ਲੈਣਾ, ਕਾਫ ਰੇਜ਼ ਕਰਨਾ, ਮਤਲਬ ਅੱਡੀਆਂ ਉੱਪਰ ਚੱਕਣੀਆਂ। ਧਿਆਨ ਨਾਲ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਹਾਡੀ ਦੂਸਰੀ ਕਸਰਤ ਆ। ਇਹ ਨਹੀਂ ਆ ਵੀ ਇੱਦਾਂ ਬੈਠ ਕੇ ਤੁਸੀਂ ਐਂ ਐਂ ਕਰੀ ਚੱਲੋ, ਉਹਦਾ ਕੋਈ ਫਾਇਦਾ ਨਹੀਂ ਹੈ। ਬਿਲਕੁਲ ਸਿੱਧੇ ਬਹਿਣਾ, ਇੱਦਾਂ ਇਸ ਪੋਜੀਸ਼ਨ 'ਚ ਬੈਠਾਂਗੇ ਔਰ ਇੱਥੇ ਆਪਾਂ ਕਰਾਂਗੇ ਕਾਫ ਰੇਜ਼, ਯਾਨੀ ਕਿ ਹੀਲ ਰੇਜ਼ ਕਰਾਂਗੇ। ਦੇਖੋ ਧਿਆਨ ਨਾਲ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਜਿਹੜੀ ਪਹਿਲੀ ਕਸਰਤ ਸੀ ਉਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਜ਼ਰੂਰੀ ਨਹੀਂ ਦਸ ਹੀ ਕਰਨੇ ਆ, ਤੁਸੀਂ ਪੰਜ ਤੋਂ ਵੀ ਸ਼ੁਰੂਆਤ ਕਰ ਸਕਦੇ ਹੋ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਸੋ ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਤੀਜੀ ਕਸਰਤ ਦੇ ਵਿੱਚ ਆਪਾਂ ਸਟਿੱਕ ਲੈ ਲੈਣੀ ਆ। ਇਹਦੇ ਵਿੱਚ ਆਪਾਂ ਕੀ ਕਰਾਂਗੇ, ਆਪਾਂ ਅੱਡੀਆਂ ਤੋਂ ਉੱਪਰ ਚੱਕਦੇ ਹੀ ਸੀਗੇ, ਉਹ ਵੀ ਚੱਕਾਂਗੇ, ਪਰ ਆਪਾਂ ਉਹਦੇ ਨਾਲ ਨਾਲ ਜਿਹੜੀ ਸਟਿੱਕ ਆ ਉਹ ਆਪਣੇ ਮੋਢਿਆਂ ਤੇ ਰੱਖ ਲੈਣੀ ਆ ਔਰ ਇੱਦਾਂ ਆਪਾਂ ਉਹਨੂੰ ਉੱਪਰ ਲੈ ਕੇ ਜਾਣਾ। ਜਦੋਂ ਆਪਾਂ ਉਸ ਨੂੰ ਉੱਪਰ ਲੈ ਕੇ ਜਾਵਾਂਗੇ, ਨਾਲ ਦੀ ਨਾਲ ਹੀ ਆਪਾਂ ਅੱਡੀਆਂ ਵੀ ਉੱਪਰ ਚੱਕਣੀਆਂ ਨੇ ਇੱਦਾਂ। ਬਿਲਕੁਲ ਕੋਆਰਡੀਨੇਸ਼ਨ ਚਾਹੀਦਾ ਇਹਦੇ ਵਿੱਚ। ਦੇਖੋ, ਅੱਡੀਆਂ ਵੀ ਉੱਪਰ ਔਰ ਸਟਿੱਕ ਵੀ ਉੱਪਰ, ਇੱਦਾਂ ਇਕੱਠੇ। ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਤੀਜੀ ਕਸਰਤ, ਜਿਸ ਦੇ ਵਿੱਚ ਆਪਾਂ ਆਪਣੀਆਂ ਅੱਡੀਆਂ ਵੀ ਉੱਪਰ ਚੱਕੀਆਂ ਔਰ ਨਾਲ ਦੀ ਨਾਲ ਹੀ ਡੰਡੇ ਦੇ ਨਾਲ ਆਪਾਂ ਉੱਪਰ ਗਏ। ਦੁਬਾਰਾ ਦੇਖੋ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ, then relax. ਸੋ ਇਹ ਸੀ ਬੜੀ ਆਸਾਨ ਕਸਰਤ ਤੀਸਰੀ, ਜਿਸ ਦੇ ਵਿੱਚ ਆਪਾਂ ਅੱਡੀਆਂ ਚੱਕੀਆਂ ਔਰ ਬਾਹਾਂ ਚੱਕੀਆਂ। ਹੁਣ ਜਿਹੜੀ ਉਦੋਂ ਅਗਲੀ ਕਸਰਤ ਆ, ਉਹਦੇ ਵਿੱਚ ਆਪਾਂ ਕੀ ਕਰਨਾ, ਜਿਹੜਾ ਫੋਮ ਰੋਲਰ ਆ, ਚੌਥੀ ਕਸਰਤ ਆ, ਇਹਨੂੰ ਆਪਾਂ ਗੋਡਿਆਂ ਦੇ ਨਾਲ ਇਦਾਂ ਪ੍ਰੈਸ ਕਰਨਾ ਔਰ ਆਪਾਂ ਬਿਲਕੁਲ ਐਜ ਤੇ ਬੈਠਾਂਗੇ ਔਰ ਆਪਾਂ ਇੱਦਾਂ ਬੈਠੇ ਹਾਂ, ਚੌਥੀ ਕਸਰਤ ਕਰਨ ਲੱਗੇ ਹਾਂ। ਇਸ ਨੂੰ ਆਪਾਂ ਦੋਨਾਂ ਗੋਡਿਆਂ ਨੂੰ ਵਿਚਾਲਿਓਂ ਇੱਦਾਂ ਦੱਬ ਦੇਣਾ। ਦੇਖੋ ਧਿਆਨ ਨਾਲ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦੱਬ ਦਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਚੌਥੀ ਕਸਰਤ ਨੂੰ ਵੀ ਦਸ ਵਾਰੀ ਕਰਨਾ। ਦੋਨਾਂ ਗੋਡਿਆਂ ਦੇ ਵਿਚਾਲੇ ਰੱਖ ਕੇ ਆਪਾਂ ਇਹਨੂੰ ਦੋਨੋਂ ਪਾਸਿਓਂ ਦੱਬਾਂਗੇ। ਤੁਸੀਂ ਤੌਲੀਏ ਦਾ ਰੋਲ ਵੀ ਬਣਾ ਸਕਦੇ ਹੋ, ਇਹਦੇ ਨਾਲ ਤਾਂ ਤੁਸੀਂ ਕਰਨਾ ਹੀ ਕਰਨਾ। ਹੁਣ ਜਿਹੜੀ ਪੰਜਵੀਂ ਐਕਸਰਸਾਈਜ਼ ਹੈ, ਉਸ ਦੇ ਵਿੱਚ ਤੁਸੀਂ ਕੀ ਕਰੋਗੇ, ਆਪਣੇ ਇਸ ਜਗ੍ਹਾ ਤੇ ਆਪਾਂ ਸਿਰਹਾਣਾ ਰੱਖ ਲਾਂਗੇ ਇਦਾਂ ਕਰਕੇ, ਔਰ then ਫਿਰ ਜਿਹੜਾ ਤੌਲੀਏ ਦਾ ਰੋਲ ਆ ਉਹ ਵੀ ਰੱਖ ਸਕਦੇ ਹਾਂ, ਕਿਉਂਕਿ ਆਪਣੇ ਜੋੜਾਂ 'ਚ ਤਾਂ ਪਹਿਲਾਂ ਹੀ ਦਰਦ ਆ। ਦੋਨੋਂ ਹੱਥ ਆਪਾਂ ਇਦਾਂ ਫੜ ਲੈਣੇ ਆ, ਕਿਉਂਕਿ ਜੋੜ ਆਪਣੇ ਪਹਿਲਾਂ ਹੀ ਦੁਖਦੇ ਆ, ਗੋਡੇ ਆਪਣੇ ਪਹਿਲਾਂ ਹੀ ਦੁਖਦੇ ਆ। ਸੋ ਕੀ ਕਰਾਂਗੇ ਆਪਾਂ, ਆਪਾਂ ਦੇਖੋ ਸਿਰਹਾਣਾ ਰੱਖ ਲਿਆ ਔਰ ਉਹ ਕੁਸ਼ਨ ਦਾ ਰੋਲ ਰੱਖ ਲਿਆ, ਦੋ ਸਿਰਹਾਣੇ ਵੀ ਆਪਾਂ ਰੱਖ ਸਕਦੇ ਹਾਂ। ਦੋਨੋਂ ਹੱਥ ਫੜ ਲਾਂਗੇ ਔਰ ਇਦਾਂ ਇੱਕ, ਦੋ, ਮਾੜੇ ਜਿਹੇ ਹਿੱਪ ਆ ਜਿਹੜੇ ਆਪਣੇ ਚੂਲਾ, ਇਹਦੇ ਨਾਲ ਜਦੋਂ ਟੱਚ ਹੋਊਗਾ ਵਾਪਸ ਆ ਜਾਣਾ। ਬਸ ਇਦਾਂ ਹੀ ਕਰਨਾ ਆਪਾਂ, ਇਹ ਪੰਦਰਾਂ ਵਾਰੀ ਕਰਾਂਗੇ। ਸ਼ੁਰੂ ਕਰਦੇ ਹਾਂ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਸਾਰੀਆਂ ਕਸਰਤਾਂ ਦਸ ਦਸ ਵਾਰੀ ਕਰਨੀਆਂ, ਪਰ ਤੁਸੀਂ ਕੋਸ਼ਿਸ਼ ਕਰਿਓ ਪੰਜ ਤੋਂ ਸ਼ੁਰੂ ਕਰ ਲਿਓ, ਐਵੇਂ ਥੱਕ ਨਾ ਜਾਇਓ। ਕਈ ਵਾਰ ਮੋਢਿਆਂ 'ਚ ਜਾਂ ਆਪਣੇ ਗੋਡਿਆਂ 'ਚ ਦਰਦ ਸ਼ੁਰੂ ਹੋ ਜਾਂਦਾ ਹੈ। ਇੱਕ ਵਾਰੀ ਦੁਬਾਰਾ ਦੇਖੋ ਤੁਸੀਂ, ਦੋਨੋਂ ਹੱਥ ਫੜ ਲਏ ਔਰ ਆਪਣੇ ਜਿਹੜੇ ਹਿੱਪ ਆ ਨਾਲ ਲੱਗਦੇ ਨੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਉਮੀਦ ਕਰਦਾ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ। ਇਹ ਕਸਰਤ ਵੀ ਤੁਸੀਂ ਘੱਟੋ ਘੱਟ ਪੰਜ ਤੋਂ ਸ਼ੁਰੂ ਕਰਕੇ ਵੱਧ ਤੋਂ ਵੱਧ ਦਸ ਵਾਰੀ ਕਰ ਸਕਦੇ ਹੋ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਸੋ ਹੁਣ ਆਪਾਂ ਛੇਵੀਂ ਕਸਰਤ ਕਰਨ ਲੱਗੇ ਹਾਂ। ਆਪਾਂ ਕੁਰਸੀ ਦੇ ਢੋਲ ਨਾਲ ਬਹਿ ਗਏ, ਦੋਨੋਂ ਬਾਹਾਂ ਆਪਾਂ ਬਾਹਰਲੇ ਪਾਸੇ ਲਮਕਾ ਦੇਣੀਆਂ ਨੇ, ਦੋਨੋਂ ਬਾਹਾਂ ਆਪਾਂ ਮੋੜਾਂਗੇ ਬਾਈਸੈਪਸ ਲਈ ਔਰ ਇੱਕ ਲੱਤ ਉੱਪਰ ਚੱਕ ਕੇ ਰੱਖਾਂਗੇ, ਪੈਰ ਅੰਦਰ ਮੋੜ ਕੇ ਰੱਖਾਂਗੇ ਕੁਆਡਰਿਸੈਪ ਲਈ। ਦੁਬਾਰਾ ਦੇਖੋ, ਸਿੱਧੇ ਬੈਠੇ ਹਾਂ ਆਪਾਂ, ਦੋਨੋਂ ਬਾਹਾਂ ਅੰਦਰ ਔਰ ਇੱਕ ਲੱਤ ਉੱਪਰ। ਇੱਥੇ ਆਪਾਂ ਹੋਲਡ ਹੀ ਰੱਖਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ। Then relax. ਇਹ ਤਾਂ ਬੜੀ ਆਸਾਨ ਕਸਰਤ ਆ, ਤੁਸੀਂ ਆਰਾਮ ਨਾਲ ਕਰ ਸਕਦੇ ਹੋ, ਚਾਹੇ ਤੁਹਾਡੇ ਲੱਕ 'ਚ ਦਰਦ ਆ, ਤੁਹਾਡੇ ਮੋਢਿਆਂ 'ਚ ਦਰਦ ਆ, ਚਾਹੇ ਗੋਡਿਆਂ 'ਚ ਦਰਦ ਆ। ਇਸੇ ਤਰ੍ਹਾਂ ਹੀ ਇਹ ਤੁਸੀਂ ਪੰਜ ਵਾਰੀ ਇੱਧਰ ਕਰਨੀ ਆ, ਪੰਜ ਵਾਰੀ ਇੱਧਰ। ਹੁਣ ਦੂਸਰੀ ਸਾਈਡ ਕਰਕੇ ਦਿਖਾਉਂਦੇ ਆ। ਪੈਰ ਉੱਪਰ ਚੱਕ ਲਿਆ, ਅੰਦਰ ਮੋੜ ਲਿਆ ਔਰ ਇਹ ਕੁਰਸੀ ਦੇ ਨਾਲ ਹੀ ਜੁੜਿਆ ਰਹਿਣ ਦੇਣਾ ਚਾਹੀਦਾ। ਸਾਹਮਣੇ ਦੇਖਾਂਗੇ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ। Then relax. ਸੋ ਇਸ ਨੂੰ ਵੀ ਤੁਸੀਂ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਛੇਵੀਂ ਕਸਰਤ। ਹੁਣ ਜਿਹੜੀ ਸੱਤਵੀਂ ਕਸਰਤ ਆ, ਉਸ ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਖੜੇ ਹੋ ਜਾਂਗੇ। ਖੜੇ ਹੋ ਕੇ ਕਿਸੇ ਵੀ ਕੁਰਸੀ ਦੇ ਨਾਲ ਆਪਾਂ ਇਹ ਕਰ ਸਕਦੇ ਹਾਂ। ਆਪਾਂ ਹੀਲ ਰੇਜ਼ ਕਰਨੇ ਆ, ਇੱਦਾਂ ਖੜ ਕੇ ਔਰ ਇੱਦਾਂ ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਸੱਤ, ਫਿਰ ਅੱਠ, ਫਿਰ ਨੌ, ਫਿਰ ਦਸ, ਫਿਰ ਗਿਆਰਾਂ, ਫਿਰ ਬਾਰਾਂ, ਫਿਰ ਤੇਰਾਂ, ਫਿਰ ਚੌਦਾਂ, ਫਿਰ ਪੰਦਰਾਂ। ਘੱਟੋ ਘੱਟ ਤੁਸੀਂ ਦਸ ਵਾਰੀ ਜ਼ਰੂਰ ਕਰਿਓ। ਆਪਾਂ ਪੰਦਰਾਂ ਵਾਰੀ ਥੋੜ੍ਹਾ ਔਖਾ ਹੋ ਜਾਂਦਾ, ਪਰ ਤੁਸੀਂ ਦਸ ਵਾਰੀ ਕੋਸ਼ਿਸ਼ ਕਰਨੀ। ਇਸ ਦੇ ਵੀ ਤੁਸੀਂ ਘੱਟੋ ਘੱਟ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਸੱਤਵੀਂ ਕਸਰਤ। ਹੁਣ ਤੁਹਾਨੂੰ ਅੱਠਵੀਂ ਕਸਰਤ ਕਰਕੇ ਦਿਖਾਉਣ ਲੱਗੇ। ਸੋ ਇਹ ਤੁਹਾਡੀ ਲਾਸਟ ਕਸਰਤ ਆ। ਤੁਸੀਂ ਬਿਲਕੁਲ ਸਿੱਧੇ ਬੈਠ ਜਾਣਾ ਔਰ ਪੈਰ ਨੂੰ ਉੱਪਰ ਚੱਕਾਂਗੇ ਔਰ ਅੰਦਰ ਮੋੜ ਲਾਂਗੇ। ਇੱਥੇ ਪੂਰੀ ਜਗ੍ਹਾ ਖਿੱਚ ਪਏਗੀ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਉੱਪਰ ਚੱਕਾਂਗੇ, ਫਿਰ ਅੰਦਰ ਮੋੜ ਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਉੱਪਰ ਚੱਕਾਂਗੇ, ਫਿਰ ਅੰਦਰ ਮੋੜ ਲਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਇਹਨੂੰ ਵੀ ਤੁਸੀਂ ਦਸ ਵਾਰੀ ਕਰਨਾ, ਧਿਆਨ ਰਹੇ ਇਹ ਤੁਸੀਂ ਦਸ ਵਾਰੀ ਇੱਧਰ, ਦਸ ਵਾਰੀ ਇੱਧਰ, ਲੱਤ ਉੱਪਰ ਨਹੀਂ ਚੱਕਣੀ, ਪੱਟ ਆ ਜਿਹੜਾ ਤੁਹਾਡਾ ਬੈੱਡ ਦੇ ਨਾਲ ਜੁੜਿਆ ਰਹਿਣਾ ਚਾਹੀਦਾ। ਇਸ ਨੂੰ ਵੀ ਤੁਸੀਂ ਧਿਆਨ ਨਾਲ ਕਰਨਾ। ਆਸਾਨ ਕਸਰਤਾਂ, ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ, ਤੁਹਾਡਾ ਜੋ ਸ਼ੂਗਰ ਦਾ ਲੈਵਲ ਵਧਿਆ ਹੋਇਆ ਹੈ ਉਹ ਦਸ ਦਿਨਾਂ ਦੇ ਵਿੱਚ ਵਿੱਚ ਘਟਣਾ ਸ਼ੁਰੂ ਹੋ ਜਾਏਗਾ। ਘਟੇ ਨਾ ਪਰ ਕੰਟਰੋਲ ਰਹਿਣਾ ਜ਼ਰੂਰ ਸ਼ੁਰੂ ਹੋਏਗਾ, ਕਿਉਂਕਿ ਇਹੀ ਕਸਰਤਾਂ ਅਸੀਂ ਆਪਣੇ ਸ਼ੂਗਰ ਦੇ ਪੇਸ਼ੈਂਟ ਨੂੰ ਕਲੀਨਿਕ ਤੇ ਦੱਸਦੇ ਹਾਂ। ਸੋ ਉਮੀਦ ਕਰਦਾ ਤੁਹਾਡੇ ਲਈ ਵੀ ਇਹ ਲਾਹੇਵੰਦ ਹੋਣਗੀਆਂ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।